ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਮਾਡਲ ਟਾਊਨ ਨੰਬਰ ਇੱਕ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਈ ਕਰਨ ਕੋਲੇ ਪਹੁੰਚੇ ਆ, ਤਿੰਨ ਗਾਵਾਂ ਦਿਖਾਵਾਂਗੇ। ਵੀਡੀਓ ਇਸ ਘਰ ਚੋਂ ਰੈਗੂਲਰ ਆਪਾਂ ਬਣਾਉਣੇ ਰਹਿੰਦੇ ਆ। ਇੱਕ ਤਾਜੀ ਸੂਈ ਆ ਪਹਿਲਣ ਬੱਚੀ ਤੇ ਦੋ ਗੱਬਣਾ ਵਿਦ ਰਿਕਾਰਡ ਵਾਲੀਆਂ ਫਾਰਮ ਦੀਆਂ ਬੱਚੀਆਂ ਨੇ, ਤੇ ਬਾਕੀ ਕੁਆਲਿਟੀ ਬਹੁਤ ਚੰਗੀ ਆ ਤੇ ਸੀਮਨ ਵੀ ਅੱਗੇ ਚੰਗੇ ਲੱਗੇ ਨੇ। ਬਾਕੀ ਡਿਟੇਲ ਸਾਰੀ ਕਰਨ ਨੂੰ ਪੁੱਛ ਲਾਂਗੇ, ਜਿਹੜਾ ਰੇਟ ਆ ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕਰਨ ਫਿਰ। ਹੋਰ ਕਿਵੇਂ ਆ?
ਬਹੁਤ ਵਧੀਆ ਸਰ, ਬਹੁਤ ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਈ, ਚੜ੍ਹਦੀ ਕਲਾ।
ਤਕਰੀਬਨ ਹਰੇਕ ਵੀਡੀਓ ਦੀ ਮਾਲ ਵੇਚਿਆ ਦਾ ਨਾ?
ਹਾਂਜੀ ਹਾਂਜੀ, ਵਿਕ ਹੀ ਜਾਂਦਾ।
ਅੜਿਆ ਤਾਂ ਨਹੀਂ ਗੇਰ ਕਦੇ?
ਨਾ ਨਾ ਬਾਈ ਨਾ, ਆਪਾਂ ਮਾਲ ਹੀ ਜਾਇਜ਼ ਹੀ, ਮੁੱਲ ਜਾਇਜ਼ ਕਰਦੇ ਹਾਂ ਚੀਜ਼ ਦੇ ਹਿਸਾਬ ਨਾਲ।
ਹੈ, ਠੀਕ ਠੀਕ ਹੈ ਗੱਲ। ਤੇ ਹੁਣ ਹੁਣ ਥੋੜਾ ਜਿਹਾ ਕੰਮ ਤੁਰ ਪਿਆ ਕੰਮ ਦਾ ਨਾ।
ਹਾਂ, ਮਾਲ ਅੜਦਾ ਨਹੀਂ। ਤੁਰ ਪਿਆ ਤੁਰ ਪਿਆ, ਬਾਕੀ ਭਰਾਵਾ ਤੈਨੂੰ ਪਤਾ ਹੀ ਹੈ।
ਠੀਕ ਹੈ, ਨੰਬਰ ਬੋਲ ਤੇਰਾ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ।
ਸ਼ੁਰੂ ਇੱਥੋਂ ਕਰ ਦਈਏ, ਉਹ ਬੰਨੇ ਨੂੰ ਫਿਰ ਮਾਰ ਗਿਆ ਦੀ ਕੈਮਰਾ।
ਇੱਥੋਂ ਕਰ ਲੈ ਵੀਰੇ।
ਇੱਕ ਨੰਬਰ ਵਾਲੀ ਬੱਚੀ ਤੇ ਸੂਆ ਕਿਹੜਾ ਕਰਨੇ ਦਾ?
ਬਾਈ ਦੂਜਾ ਸੂਆ, ਛੇ ਦੰਦ, ਵਿਦ ਰਿਕਾਰਡ ਹੈ, ਫਾਰਮ ਦੀ ਬੱਚੀ ਹੈ।
ਤੋਰ ਖੋਲ ਕੇ ਫਿਰ। ਦੰਦਾਂ 'ਚ ਆ ਗਈ ਛੇ ਦੰਦ, ਸੂਆ ਦੂਜਾ ਤੇ ਵਿਦ ਬਾਈ ਕਹਿੰਦਾ ਰਿਕਾਰਡ ਆ ਸਾਰਾ। ਪਤਾ ਕਰਨੇ ਕਿਹੜੇ ਸੀਮਨ ਦੀ ਆਪ ਆ ਇਹ?
ਆਪ ਡੈਨਮਾਰਕ ਪੰਜਾਹ ਜ਼ੀਰੋ ਤਰਵੰਜਾ ਦੀ ਹੈ।
denmark ਦੇ ਪੰਜਾਹ ਜ਼ੀਰੋ ਤਰਵੰਜਾ ਦੀ ਆਪ।
ਜ਼ੀਰੋ ਤਰਵੰਜਾ ਦੀ।
ਤੇ ਲੱਗਿਆ ਕਿਹੜਾ ਇਹਦੇ ਅੱਗੇ?
ਇਹਦੇ ਪੀਡੀਐਫ ਦਾ ਜਮਾਸਟਾ ਦਾ ਸੀਮਨ ਲੱਗਿਆ ਹੋਇਆ।
ਪੀਡੀਐਫ ਇਹਦਾ ਕਿਹੜਾ?
ਜਮਾਸਟਾ ਦਾ ਨਵਾਂ ਆਇਆ ਸੀਮਨ।
ਠੀਕ ਆ ਗੱਲ ਆ। ਤੇ ਕੱਦ ਕਾਠ ਬਹੁਤ ਸੋਹਣਾ ਰੱਖਦੀ ਆ ਤੇ ਬਾਕੀ ਆਰਡਰ ਕੁਆਲਿਟੀ ਵੀ ਬਹੁਤ ਸ਼ਾਨਦਾਰ ਆ, ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਆ। ਤੇ ਇੱਥੇ ਰੋਕ ਲਈ, ਉਤਲੇ ਬੰਨੇ ਹੋ ਜੀ, ਤੇ ਇੱਥੇ ਜੇ ਰੋਕ ਲਾ, ਇੱਥ ਇੱਥੋਂ ਮਾਰ ਦੀ ਗੈਰੀ ਕੈਮਰਾ। ਪ੍ਰਿੰਟ ਵੀ ਬਹੁਤ ਸ਼ਾਨਦਾਰ ਆ ਤੇ ਚੰਗੇ ਸੀਮਨ ਦੀ ਆ, ਤੇ ਜਿਵੇਂ ਬਾਈ ਨੇ ਦੱਸਿਆ ਵੀ ਲੱਗਿਆ ਵੀ ਅੱਗੇ ਚੰਗਾ ਹੀ ਆ। ਲੈ ਚੱਲ ਅੰਦਰ ਨੂੰ। ਕਿੰਨੇ ਕੁ ਦਿਨ ਕੱਢ ਦੂ ਕਰਨਾ?
ਬਾਈ ਬਾਈ ਦੋ ਤਿੰਨ ਦਿਨ।
ਠੀਕ ਆ ਗੱਲ।
ਹਾਂਜੀ ਹਾਂ, ਚੜ ਕੇ ਸੂਪੇ ਸੂਪੇ।
ਸੂਪੇ ਗੱਡੀ 'ਚ ਚੜ ਕੇ ਨਾਲ ਦੀ ਨਾਲੇ ਸੂਪੇ। ਤੇ ਬਾਕੀ ਆਰਡਰ ਦੀ ਸ਼ੇਪ ਬਹੁਤ ਸੋਹਣੀ ਰੱਖਦੀ ਆ ਤੇ ਬਾਕੀ ਕੰਮ ਇਹਦਾ ਹੈਗਾ ਸੱਜਣੋਂ ਤਿਆਰੀ ਵਾਲਾ ਕੰਮ ਹੀ ਆ।
ਬਾਕੀ ਆਰਡਰ ਤੇ ਨਾੜਾਂ ਦੇਖ,
ਬੱਚੀ ਦਾ ਲੇਵਾ ਬਹੁਤ ਸੋਹਣਾ ਰੱਖਦੀ ਆ, ਥਣ ਵੀ ਕੱਲਾ ਕੱਲਾ ਰੱਖਦੀ ਆ ਤੇ ਬਾਕੀ ਡਿਜ਼ਾਈਨ ਸੋਹਣਾ ਆ ਗਿਆ ਲੇਵੇ ਦੀ, ਜੜ ਫੁੱਲ ਮਜ਼ਬੂਤ ਆ ਗਈ ਜੇ ਗੱਲ ਕਰ ਲਈਏ।
ਕੱਲਾ ਥੱਲਾ ਦਾ ਥਣ ਹੈ, ਮੁੱਠੀ ਵਾਲਾ ਥਣ ਹੈ।
ਤੇ ਥਣਾ ਥੁਣਾ ਦੀ ਗਾਰੰਟੀ ਤੇ ਦੇ ਦਾਂਗੇ।
ਵੀਰੇ ਜਿਵੇਂ ਦੇ ਦਾਂਗੇ ਵੀਰੇ, ਦੇ ਦਾਂਗੇ, ਜਮਾ ਗਰੰਟੀ ਤੇ ਦੇ ਦਾਂਗੇ।
ਠੀਕ ਆ ਗੱਲ।
ਬਾਕੀ ਤੂੰ ਆਪ ਦੇਖ ਲੈ ਵੀ ਆਰਡਰ ਦੀ ਕੁਆਲਿਟੀ ਕਿੰਨੀ ਸ਼ਾਨਦਾਰ ਹੈ।
ਤੇ ਨਾੜਾਂ ਨੂੜਾਂ ਵੀ ਚੰਗੀਆਂ ਨੇ ਗਾਂਹ ਵਾਲੇ ਬੰਨਿਓ ਨਾ।
ਨਾੜਾਂ ਦੇਖ ਲੈ ਕਿੰਨੀ, ਜਿਨ੍ਹਾਂ ਨੇ ਦੁੱਧ ਦੇ ਦੁੱਧ ਵਾਲੇ ਜਾਨਵਰ ਦਾ ਇੱਥੋਂ ਪਤਾ ਲੱਗ ਜਾਂਦਾ ਬਾਈ।
ਠੀਕ ਆ ਗੱਲ। ਤੇ ਇੱਥੋਂ ਗਹਿਰੀ ਪਛਾਣ ਵਾਲੇ ਬੰਨਿਓ ਦਿਖਾ ਦੇ ਆਰਡਰ ਕੁਆਲਿਟੀ, ਇੱਧਰਲੇ ਬੰਨਿਓ ਮਾਰਦੇ ਕੈਮਰਾ। ਕੱਦ ਵੀ ਬੱਚੀ ਦਾ ਆ ਗਿਆ ਫੁੱਲ ਵੱਡਾ ਤੇ ਆਰਡਰ ਦੀ ਜਿਵੇਂ ਤੁਹਾਨੂੰ ਦੱਸੀ ਆ ਨਾ ਸ਼ੇਪ ਬਾਲੀ ਸ਼ਾਨਦਾਰ ਹੈ ਤੇ ਨਾੜਾਂ ਨੂੜਾਂ ਬਾ ਕਮਾਲ ਹੀ ਨੇ।
ਸਮੀ ਪਲੀ ਹੋਈ ਆ ਬਾਈ ਚੰਗੇ ਫਾਰਮ 'ਚ।
ਤੇ ਥਣ ਦਾ ਸਾਈਜ਼ ਆ ਜਿਹੜਾ ਉਹ ਸੱਜਣੋ ਇਹ ਮੰਨ ਲਓ ਵੀ ਮੱਝਾਂ ਦੇ ਨਾਲ ਦਾ ਹੀ ਲੱਗਿਆ। ਤੇ ਇੱਥੋਂ ਗਹਿਰੀ ਸਾਰੀ ਬੱਚੀ ਦਿਖਾ ਦੀ।
ਹਾਂਜੀ ਹਾਂਜੀ
ਕਿੰਨਾ ਕੁ ਰਿਕਾਰਡ ਆ ਦੁੱਧ ਇਹਦਾ?
ਵੀਰੇ ਨੇ ਪਲੂਣ ਨੇ ਬੱਤੀ ਕਿਲੋ ਪਾਇਆ ਹੋਇਆ।
ਬੱਤੀ ਕਿਲੋ।
ਕੋਈ ਵੀ ਸੱਜਣ ਮੰਨ ਕੇ ਬੱਤੀ ਤੇਤੀ ਕਿਲੋ ਮੰਨ ਕੇ ਲੈ ਸਕਦਾ। ਉਦੋਂ ਤਾਂ ਦੋ ਦੰਦ ਸੂਈ ਸੀ, ਹੁਣ ਤਾਂ ਛੇ ਦੰਦ ਹੋ ਗਈ।
ਜਿਹੜੇ ਸੀਮਨ ਦੀ ਆਪ ਆ ਤੇ ਜਿਹੜਾ ਲੱਗਿਆ ਉਹਦੀ ਗਾਰੰਟੀ ਆ।
ਗਰੰਟੀ ਹੈ ਬਾਈ।
ਠੀਕ ਆ ਗੱਲ,
ਪਹਿਲਾਂ ਵੀ ਆਪਾਂ ਵੇਚੀਏ ਨੇ, ਜਿਹੜੇ ਸੀਮਨ ਕਹਿ ਕੇ ਦਿੱਤਾ ਉਹੀ ਦਿੱਤਾ।
ਠੀਕ ਆ ਗੱਲ,
ਜਿਹੜੇ ਫਾਰਮ ਵਾਲੇ ਨੇ ਆਪਾਂ ਨੂੰ ਸੀਮਨ ਦਿੱਤਾ, ਆਪਾਂ ਉਹੀ ਅੱਗੇ ਦੇਵਾਂਗੇ। ਆਪਦੇ ਕੋਲੋਂ ਸੀਮਨ ਨਹੀਂ ਮਿਲਾ ਕੇ ਦਿੰਦੇ।
ਠੀਕ ਆ ਗੱਲ, ਠੀਕ ਆ ਗੱਲ। ਉਹ ਬਾਈ ਕਹਿੰਦਾ ਹਰੇਕ ਪੱਖ ਤੋਂ ਗਾਰੰਟੀ ਹੋਊ। ਤੇ ਇਹਦੇ ਪੈਸੇ ਕਿੰਨੇ ਲਵਾਂ ਕਰਨਾ?
ਇਹ ਆਪਾਂ ਵੱਛੀ ਦੇ ਦਾਂਗੇ ਵੀਰੇ ਇੱਕ ਲੱਖ ਦਸ ਹਜ਼ਾਰ ਦੀ।
ਇੱਕ ਲੱਖ ਤੇ ਦਸ ਹਜ਼ਾਰ ਦੀ। ਮਾਨ ਤਾਨ ਕਰ ਦਾਂਗੇ।
ਹਾਂਜੀ ਹਾਂਜੀ, ਵਿਦ ਰਿਕਾਰਡ ਹੈ, ਮਾਨ ਤਾਨ ਕਰ ਦਾਂਗੇ। ਫਾਰਮ ਵਾਲੇ ਬੱਚੇ ਨੇ, ਵਿਦ ਰਿਕਾਰਡ ਵਾਲੇ ਨੇ, ਕੋਈ ਉਹ ਚੀਜ਼ਾਂ ਨਹੀਂ ਹੈਗੀਆਂ, ਤੈਨੂੰ ਵੀ ਪਤਾ ਭਰਾਵਾ।
ਠੀਕ ਆ ਗੱਲ, ਠੀਕ ਆ ਜੀ, ਠੀਕ ਆ। ਤੇ ਵੱਡੀ ਬੁੱਢੀ ਫੁੱਲ ਆ ਗਈ, ਜਾਤ ਨਸਲ ਕੁਆਲਿਟੀ ਫੁੱਲ ਆ, ਤੇ ਬਾਕੀ ਰਿਕਾਰਡ ਬਹੁਤ ਚੰਗਾ।
ਵੱਡੀ ਬੁੱਢੀ ਫੁੱਲ ਆ ਗਈ, ਸਾਰੇ ਪਾਸੋਂ ਕੁਆਲਿਟੀ ਵਾਲੀ ਹੈ।
ਤੇ ਹੁਣ ਮਾਰ ਗਿਆ ਜੀ ਦੋ ਨੰਬਰ ਵਾਲੀ ਵੱਛੀ ਤੇ ਇੱਥੇ ਮਾਰਦੇ ਕੈਮਰਾ, ਧੋਰ ਬਾਈ ਖੋਲ ਕੇ। ਇਹਦਾ ਕਿਹੜਾ ਸੂਆ ਕਰਨਾ?
ਇਹਦਾ ਵੀ ਬਾਈ ਦੂਜਾ ਸੂਆ।
ਦੂਜਾ।
ਹਾਂਜੀ ਹਾਂ, ਇਹ ਦੋਨੇ ਇੱਕੋ ਫਾਰਮ ਚ ਆਈਆਂ।
ਇਹ ਕਿਆ ਇੱਕ ਦਿਨ ਕੱਢਦੀ ਆ?
ਇਹ ਕੱਢਦੀ ਆ ਵੀਰੇ ਅੱਠ ਦਿਨ,
ਮਾਰਦੀ ਆ ਗੋਬਰ ਟੈਟ ਕੱਢ ਦੂ ਹਜੇ ਹਨਾ।
ਕੱਢ ਦੂ ਅੱਠ ਦਿਨਾਂ 'ਚ।
ਜਾਨ ਜੂਨ ਇਹ ਵੀ ਚੰਗੀ ਆ,
ਜਾਨ ਇਹ ਚ ਵੀ, ਇਹ ਵੀ ਵੱਡੀ ਜੀ ਆਉਂਦੀ ਹੈ, ਐ ਨਹੀਂ ਹੈਗਾ।
ਪ੍ਰਿੰਟ ਇਹਦਾ ਵੀ ਬੜਾ ਘੈਂਟ ਆ। ਤੇ ਬਾਕੀ ਇਹ ਕਿਹੜੇ ਸੀਮਨ ਦੀ ਆ ਕਰਨਾ ਆਪ?
ਇਹ ਚਾਲੀ ਇੱਕ ਸੌ ਵੀਹ ਦੀ ਹੈ,
ਚਾਲੀ ਇੱਕ ਵੀਹ। ਇਹ ਕਿਹੜਿਆਂ ਦਾ?
ਇਹ ਡੈਨਮਾਰਕ ਦਾ ਹੀ ਹੈ।
ਡੈਨਮਾਰਕ ਦਾ। ਤੇ ਬਾਕੀ ਗਾਰੰਟੀ ਹੋਊ ਇਹ ਚੀਜ਼ ਦੀ?
ਹਾਂਜੀ ਹਾਂਜੀ,
ਠੀਕ ਆ ਗੱਲ। ਇਹ ਦਿਨ ਕਿੰਨੇ ਦੱਸਿਆ ਇਹਦੇ?
ਇਹਦੇ ਲੈ ਜੂ ਵੀਰੇ ਸੱਤ ਅੱਠ ਦਿਨ।
ਇਹ ਇੱਥੇ ਜੇ ਰੋਕ ਲਾ, ਇਹ ਇੱਥੋਂ ਦਿਖਾ ਦੇ ਗਰੀ ਅੱਲੇ ਆ, ਲੈ ਚਲਾ ਇਹਨੂੰ।
ਆ ਜਾ
ਇਹਦੇ ਬਾਈ ਕਹਿੰਦਾ ਅੱਠ ਦਿਨ ਪੈਂਡਿੰਗ ਆ ਗਏ। ਤੇ ਦੁੱਧ ਦਾ ਕਿੰਨਾ ਕੁ ਰਿਕਾਰਡ ਆ ਕਰਨੇ ਦਾ?
ਵੀਰੇ, ਇਹਨੇ ਪਲੂਣ ਨੇ ਅਠਾਈ ਕਿਲੋ ਦੁੱਧ ਪਾਇਆ, ਸਤਾਈ ਅਠਾਈ ਕਿਲੋ, ਜਮਾ ਜਮਾ ਫਿਕਸ ਲੇਵੇ ਦੀ ਹੈ
ਸਤਾਈ ਅਠਾਈ। ਤੇ ਲੇਵਾ ਨਾਲ ਲੱਗਮਾ ਯਾਰ ਫਿਕਸ ਜਾ ਆ ਲੇਵੇ, ਐ ਮੰਨ ਲਓ ਵੀ ਟੁੱਟਵੇਂ ਲੇਵੇ ਦੀ ਗਾਂ ਕਾਮਯਾਬ ਵੀ ਨਹੀਂ ਹੁੰਦੀ ਜੇ ਆਪਾਂ ਗੱਲ ਕਰ ਲਈਏ।
ਬਈ। ਜਿਹੜਾ ਜ਼ਿਆਦਾ ਫਿਕਸ ਲੇਵਾ ਹੁੰਦਾ ਉਹੀ ਦੁੱਧ ਕੱਢਦੇ ਹੁੰਦੇ ਨੇ, ਜ਼ਿਆਦਾ ਟੁੱਟਵੇਂ ਲੇਵੇ ਵਾਲੀ
ਫਿਕਸ ਫਿਕਸ ਲੇਵੇ ਦੀ ਆ ਗਈ, ਪੂਰੀ ਫਿੱਟ ਫਿੱਟ ਆ ਗਈ ਵੱਛੀ। ਤੇ ਕੱਦ ਕਾਠ ਵੀ ਸੋਹਣਾ ਰੱਖਦੇ ਤੇ ਪ੍ਰਿੰਟ ਵੀ ਬੜਾ ਕਮਾਲ ਦਾ।
ਪ੍ਰਿੰਟ ਵੀ ਪੂਰਾ ਆ ਦੇ।
ਤੇ ਇਹਦੇ ਪੈਸੇ ਕਰਨ ਕਿੰਨੇ ਲਵਾਂਗੇ?
ਇਹ ਵੱਛੀ ਆਪਾਂ ਦੇ ਦਾਂਗੇ ਪਚਾਨਵੇਂ ਹਜ਼ਾਰ ਰੁਪਏ ਦੀ। ਇਹਦੇ ਵੀ sexsed ਸੀਮਨ ਲੱਗਿਆ ਹੋਇਆ।
sexsed ਹੈ। ਇਹਦੇ ਕਿਹੜਾ ਲੱਗਿਆ?
ਹਾਂਜੀ ਹਾਂਜੀ ਹਾਂਜੀ, ਇਹਦੇ ਇਹਦੇ ਵੀ sexsed ਲੱਗਿਆ ਸੀ।
ਇਹਦੇ ਇਹਦੇ ਵੀ sexsed ਹੈ, ਦੋਨਾਂ ਦੀ sexsed ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਗੱਲ। ਸੀਮਨ ਦੋਨੇ ਗਾਵਾਂ ਦੇ ਬਾਈ ਕਹਿੰਦਾ sexsed ਹੀ ਲੱਗਿਆ, ਇਧਰਲੀ ਦੇ ਵੀ ਇੱਕ ਨੰਬਰ ਵਾਲੀ ਜਿਹੜੀ ਤਿਆਰੀ ਚ ਆ, ਤੇ ਇਹਦੇ ਵੀ ਸੱਜਣੋਂ sexsed ਹੀ ਲੱਗਿਆ। ਤੇ ਬਾਕੀ ਬੱਚੀਆਂ ਕਮਾਲ ਦੀ।
ਇਹਦੇ ਅਮਰਪਾਲ ਦਾ ਸੀਮਨ ਲੱਗਿਆ ਹੋਇਆ ਦੂਜੇ ਨੰਬਰ ਵਾਲੀ ਵੱਛੀ ਦੇ। ਇਹ ਵੀ ਅਮਰਪਾਲ, ਇਹ ਵੀ ਐਸ ਵਾਲਿਆਂ ਦਾ।
ਕਿਹੜਾ? ਇਹ ਕਿਹੜਿਆਂ ਦਾ? ਏ ਬੀ ਐਸ ਦਾ।
ਹਾਂਜੀ, ਚਾਲੀ ਇੱਕ ਸੌ ਵੀਹ ਦੀ ਹੈ।
ਆਪ ਕਿਹੜੇ ਡੈਨਮਾਰਕ ਦੇ ਕਿੰਨੇ ਦੀ ਆ? ਚਾਲੀ ਇੱਕ ਵੀਹ ਦੀ।
ਹਾਂਜੀ ਹਾਂਜੀ, ਇਹ ਪਚਾਨਵੇਂ ਹਜ਼ਾਰ ਦੀ ਹੈ।
ਇਹਦਾ ਰੇਟ ਪਚਾਨਵੇਂ। ਆਇਆ ਕਰੀ ਹੁਣ ਲਿਆ ਕੈਮਰਾ ਤਿੰਨ ਨੰਬਰ ਵਾਲੀ ਤੇ ਇਹ ਤਾਜੀ ਸੂਈ ਆ ਨਾ
ਇਹ ਪਲੂਣ ਵੱਛੀ ਹੈ, ਤਾਜੀ ਸੂਈ ਹੈ, ਕੱਲ ਦੀ ਸੂਈ ਹੈ। ਕੱਲ ਇਹ ਵੱਛੀ ਚਾਰ ਵਜੇ ਸੂਈ ਹੈ। ਜੇਰ ਦੀ ਵੀਡੀਓ ਆਪਣੇ ਕੋਲ ਓਕੇ ਹੈ, ਭਲਾ ਜ਼ਰੂਰ ਨੇ ਵੱਛੀ ਦੇ।
ਕੱਲ ਸ਼ਾਮ। ਠੀਕ ਆ। ਬੌਲਾ ਬੂਲਾ ਚੋਇਆ ਕੁਛ?
ਹਾਂਜੀ ਹਾਂ, ਚੋਇਆ ਹੈ, ਬੱਚਾ ਮਗਰ ਬੱਚਾ ਹੈ।
ਬੱਚਾ ਕੀ ਆ? ਆ ਧੋਰ ਖੋਲ ਕੇ। ਵੱਡੀ ਇਹ ਵੀ ਮੇਰਾ ਖਿਆਲ ਆ ਉਹਨਾਂ ਦੇ ਬਰਾਬਰ ਹੀ ਆ ਗਈ।
ਵੱਡੀ ਇਹ ਵੀ ਉਹਨਾਂ ਬਰਾਬਰ ਹੀ ਭਿੜਦੀ ਐ, ਨਹੀਂ ਹੈਗਾ ਵੀ ਪਲੂਣ ਵੱਛੀ ਐ ਛੋਟੀ ਹੋਊਗੀ।
ਇਹਦਾ ਪਤਾ ਕੁਛ ਕਰਨੀ ਕਿਹੜੇ ਸੀਮਨ ਦੀ ਆ ਇਹ?
ਬਈ ਝੂਠ ਨਹੀਂ ਬੋਲਦੇ, ਝੂਠ ਨਹੀਂ ਬੋਲਦੇ।
ਹੈ ਠੀਕ ਆ। ਇਹਦਾ ਪਤਾ ਨਹੀਂ ਕਿਸੇ ਦੇ ਘਰੇਲੂ ਸੱਜਣ ਤੋਂ ਲਈ ਆ।
ਉਹ ਫਾਰਮ ਦੀਆਂ ਬੱਚੇ ਨੇ, ਇਹ ਆਪਾਂ ਘਰੋਂ ਲਈ ਹੋਈ ਹੈ। ਹਾਂਜੀ ਹਾਂ, ਘਰੇਲੂ ਸੱਜਣ ਤੋਂ ਲਈ ਹੋਈ ਹੈ।
ਚੋਣ ਚਬਾਉਣ ਦੀ ਕਿਵੇਂ ਆ?
ਚੋਣ ਚਵਾਣ ਦੀ ਓਕੇ ਆ ਬਈ, ਦੋ ਚਵਾਈਆਂ ਕਰਤੀਆਂ, ਕੱਲ ਚਾਰ ਵਜੇ ਦੀ ਸੂਈ ਹੋਈ ਦੀ।
ਸੌ ਚ ਸੌ। ਕੋਈ ਉਹ ਤਾਂ ਨਹੀਂ ਕਰਦੀ ਔਲ ਸ਼ੌਲ ਜੀ?
ਨਾ ਜਮੀ ਨੀ ਨਿਆਣਾ ਪਾ
ਅੱਲੇ ਆਲੇ ਆਲੇ ਇੱਥੋਂ ਘੁਮਾ ਲਾ ਥੋੜਾ, ਕਰਦੀ ਆ, ਭੱਜਦੀ ਆ ਨਾ। ਤੇ ਜਾਨ ਜੂਨ ਆ ਗਈ ਸੱਜਣੋ ਫੁੱਲ। ਸੂਆ ਪਹਿਲਾ, ਪ੍ਰਿੰਟ ਸ਼ਾਨਦਾਰ ਆ ਤੇ ਲੈਗ ਸਕੋਰ ਦੀ ਬਾਲੀ ਮਜ਼ਬੂਤ ਆ ਹਰੇਕ ਪੱਖ ਤੋਂ, ਤੇ ਉੱਤੋਂ ਵੀ ਸਟੇਟ ਆ ਗਈ ਬਿਲਕੁਲ। ਤੇ ਇਹਦਾ ਬਾਈ ਕਹਿੰਦਾ ਸੀਮਨ ਨਹੀਂ ਆਪਾਂ ਨੂੰ ਪਤਾ ਵੀ ਕਿਹੜੇ ਸੀਮਨ ਦੀ ਆ ਇਹ ਲਈ ਆ।
ਬਈ, ਉਹ ਝੂਠ ਨਹੀਂ ਬੋਲਦੇ, ਜਿਹੜਾ ਤੇ ਆਪਾਂ ਨੂੰ ਪਤਾ ਉਹ ਆਪਾਂ ਦੱਸਤਾ, ਆਪਦੇ ਕੋਲੋਂ ਸੀਮਨ ਨਹੀਂ।
ਇਹ ਬਾਈ ਕਹਿੰਦਾ ਆਪਾਂ ਨੇ ਨਾ ਲੋਕਲ ਕਿਸਾਨ ਤੋਂ ਲਈ ਆ, ਪਰ ਵੱਛੀ ਦੀ ਤਿਆਰੀ ਤੂਰੀ ਬਹੁਤ ਆ ਜੇ ਗੱਲ ਕਰ ਲਈਏ। ਵਜਨ ਵਜਨ ਵੀ ਫੁੱਲ ਆ ਤੇ ਮਜ਼ਬੂਤ ਆ ਗਈ, ਮਜ਼ਬੂਤ ਸਟਰਕਚਰ ਦੀ ਆ ਗਈ ਹਰੇਕ ਪੱਖ ਤੋਂ।
ਹਰੇਕ ਪੱਖ ਦੇ ਦੂਜੇ ਵੱਡੀਆਂ ਗਾਈਆਂ ਨਾਲ ਦੀ ਆ ਗਈ।
ਕਿੰਨਾ ਕੁ ਬੋਲਾ ਹੋਊਗਾ ਇਹਦੇ ਕੋਲ ਆਈਡੀਆ?
ਅਜੇ ਤਾਂ ਦੋ ਚਵਾਈਆਂ ਹੋਈਆਂ ਨੇ ਭਰਾਵਾ, ਕੱਲ ਚੋਈ ਹੈ ਤੇ ਸਵੇਰੇ ਚੋਈ ਹੈ।
ਠੀਕ ਹੈ। ਕਿੰਨਾ ਕੁ ਦੁੱਧ ਪਾ ਸਕਦੀ ਹੈ?
ਕੋਈ ਮਰਜ਼ੀ ਬੰਦਾ ਇਹਨੂੰ ਵੀਹ ਕਿਲੋ ਮੰਨ ਕੇ ਲੈ ਲੈ ਯਾਰ, ਵੀਹ ਤੋਂ ਨਹੀਂ ਮਰਦੀ ਬੱਚੀ।
ਠੀਕ ਹੈ ਗੱਲ।
ਹਾਂ, ਵੈਸੇ ਦੰਦਾਂ 'ਚ ਵੀ ਇਹ ਛੇ ਦੰਦ ਹੈ ਇਹ ਵੀ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਆ ਵੀਹ ਦੇ ਏੜ ਗੇੜ ਦੁੱਧ ਬਾਈ ਕਹਿੰਦਾ ਪਾ ਦੂ, ਵੱਡੀ ਇਹ ਵੀ ਫੁੱਲ ਆ ਤੇ ਗਹਿਰੀ ਆ।
ਵੱਡੀ ਉਹ ਫਾਰਮ ਵਾਲੀ ਗਾਈਆਂ ਨਾਲ ਦੀ ਹੈ।
ਤਿੰਨਾਂ ਤੇ ਮਾਰਦੀ ਕੈਮਰਾ, ਛੋਟੀ ਨਹੀਂ ਹੈਗੀ ਕਿਸੇ ਪੱਖ ਤੋਂ। ਸਟਰਕਚਰ ਦੀ ਗੱਲ ਕਰ ਲਈਏ, ਉਹਨਾਂ ਤੋਂ ਵੀ ਜ਼ਿਆਦਾ ਮਜ਼ਬੂਤ ਢਾਂਚੇ ਦੀ ਆ ਗਈ ਇਹ। ਇਹਦੇ ਕਿੰਨੇ ਪੈਸੇ ਲਮਾਏ ਕਰਨ?
ਇਹ ਬੱਚੀ ਦੇ ਦਾਂਗੇ ਆਪਾਂ ਪਚਾਸੀ ਹਜ਼ਾਰ ਦੀ।
ਪਚਾਸੀ ਦੀ, ਪਚਾਨਵੇਂ ਦੀ, ਇੱਕ ਦਾ ਦੀ।
ਹਾਂਜੀ ਹਾਂਜੀ।
ਤਿੰਨਾਂ ਦਾ ਕੀ ਬਣੂਗਾ?
ਤਿੰਨਾਂ ਦਾ ਕਰ ਦਾਂਗੇ ਮਾਨ ਤਾਨ, ਇਕੱਠਾ ਕਰ ਦਾਂਗੇ ਬਾਈ।
ਇਕੱਠਾ ਹੀ। ਠੀਕ ਹੈ ਗੱਲ। ਨੰਬਰ ਬੋਲ ਤੇਰਾ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ ਬਾਈ ਦਾ ਨੰਬਰ ਹੈ। ਮਾਡਲ ਟਾਊਨ ਨੰਬਰ ਇੱਕ ਚ ਬਾਈ ਦਾ ਘਰ ਆ ਗਿਆ, ਨਾਮ ਕਰਨਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ। ਇਹਨਾਂ ਤਿੰਨੇ ਬੱਚੀਆਂ ਚੋਂ ਜਿਹੜੀ ਵੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।